ਜਿੱਥੇ ਗਏ ਪੰਜਾਬੀ ਲੈ ਗਏ ਨਾਲ ਕਬੱਡੀ ਨੂੰ। ਜਦ ਵੀ ਕਬੱਡੀ ਦੀ ਗੱਲ ਚੱਲਦੀ ਹੈ ਤੇ ਹਰ ਪੰਜਾਬੀ ਦਾ ਦਿਲ ਆਪ ਮੁਹਾਰੇ ਕਬੱਡੀ ਕਬੱਡੀ ਕਰਨ ਲੱਗ ਪੈਂਦਾ ਵਾ। ਇਨ੍ਹੀਂ ਦਿਨੀਂ ਯੂਰਪ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਕਬੱਡੀ ਖੇਡ ਮੇਲੇ ਹੋ ਰਹੇ ਨੇ। ਬੜੀ ਹੀ ਉਤਸ਼ਾਹ ਦੇ ਨਾਲ ਖਿਡਾਰੀ ਅਤੇ ਸਰੋਤੇ ਇਹਨਾਂ ਦਾ ਆਨੰਦ ਮਾਣ ਰਹੇ ਨੇ। ਮੈਂ ਗੱਲ ਕਰਦਾ ਜਾਵਾਂ ਤੁਸਕਾਨਾ ਸਟੇਟ ਦੀ, ਜਿੱਥੇ ਕਿ ਕਸਬਾ ਸੰਨ ਜਵਾਨੀ ਵਿਖੇ ਗੁਰਦੁਆਰਾ ਸੰਗਤ ਸਭਾ ਤੈਰਾਨੋਵਾ ਦੀ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਇੱਕ ਸ਼ਲਾਘਾਯੋਗ ਉਪਰਾਲਾ ਕਰਦਿਆਂ ਹੋਇਆਂ ਜਿੱਥੇ 15 ਸਤੰਬਰ ਨੂੰ ਯੂਰਪ ਕਬੱਡੀ ਕੱਪ ਰਖਾਇਆ ਗਿਆ ਹੈ, ਉਸ ਦੇ ਨਾਲ ਨਾਲ 14 ਸਤੰਬਰ ਨੂੰ ਸ਼ਾਮ ਵੇਲੇ ਗੁਰਦੁਆਰਾ ਸਾਹਿਬ ਬੱਚਿਆਂ ਦੇ ਗੁਰਬਾਣੀ ਅਤੇ ਕੀਰਤਨ ਮੁਕਾਬਲੇ ਕਰਵਾਏ ਜਾਣਗੇ। ਆਓ ਆਪਾਂ ਚੱਲਦੇ ਹਾਂ ਇਟਲੀ ਦੀ ਧਰਤੀ ਤੇ ਸ਼ਹਿਰ ਸੰਨ ਜਵਾਨੀ ਤੇ ਸੁਣਦੇ ਹਾਂ ਕਿ ਪ੍ਰਬੰਧਕਾਂ ਵੱਲੋਂ ਯੂਰਪ ਕੱਪ ਕਰਵਾਉਣ ਲਈ ਕਿਹੋ ਜਿਹੇ ਪ੍ਰਬੰਧ ਉਲੀਕੇ ਗਏ ਨੇ ਔਰ ਕਿਹੜੀਆਂ-ਕਿਹੜੀਆਂ ਟੀਮਾਂ ਜਿਹੜੀਆਂ ਇਹਨਾਂ ਮੈਚਾਂ ਦਾ ਹਿੱਸਾ ਬਣਨਗੀਆਂ। ਆਓ ਚੱਲਦੇ ਹਾਂ ਇਟਲੀ ਦੀ ਧਰਤੀ ਤੇ ਤੇ ਕਰਦੇ ਹਾਂ ਟੂਰਨਾਮੈਂਟ ਪ੍ਰਬੰਧਕ ਕਮੇਟੀ ਦੇ ਅਹੁਦੇਦਾਰਾਂ ਨਾਲ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਰੂਪ ਸਾਧ ਸੰਗਤ ਜੀ, ਬੇਨਤੀ ਹੈ ਕਿ 15 ਸਤੰਬਰ 2024 ਸੋ ਸੰਨ ਜਵਾਨੀ ਪ੍ਰਵਿੰਚਾ ਦੀ ਰੇਸੋ ਦੇ ਵਿੱਚ ਜੋ ਕਬੱਡੀ ਟੂਰਨਾਮੈਂਟ ਕਰਾਇਆ ਜਾ ਰਿਹਾ। ਸੋ ਯੂਰਪ ਦੀਆਂ ਟੀਮਾਂ ਜਿਹੜੀਆਂ, ਜਿਹਦੇ ਵਿੱਚ ਸਾਰੇ ਪਲੇਅਰ ਇੰਡੀਆ ਤੋਂ ਆਏ ਹੋਏ ਹਨ, ਤੇ ਸਾਰੀਆਂ ਸੰਗਤਾਂ ਨੂੰ, ਸਾਰੇ ਜਵਾਨਾਂ ਨੂੰ ਬੇਨਤੀ ਹੈ ਕਿ 15 ਸਤੰਬਰ ਨੂੰ 10 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਜੋ ਗਰਾਊਂਡ ਦੀ ਪਰਮਿਸ਼ਨ ਹੈ। ਸੋ ਉਸ ਤੋਂ ਪਹਿਲਾਂ 10 ਵਜੇ ਜੋ ਫੁੱਟਬਾਲ ਦੇ ਮੈਚ ਸ਼ੁਰੂ ਹੋਣਗੇ। ਸੋ ਸਾਰੇ ਪਲੇਅਰਾਂ ਨੂੰ ਬੇਨਤੀ ਹੈ ਕਿ 10 ਵਜੇ ਫੁੱਟਬਾਲ ਦੇ ਪਲੇਅਰ ਗਰਾਊਂਡ ਦੇ ਵਿੱਚ ਪਹੁੰਚਣ। ਸੋ ਪਹਿਲਾਂ ਫੁੱਟਬਾਲ ਦੇ ਮੈਚ ਹੋਣਗੇ, ਉਸ ਤੋਂ ਉਪਰੰਤ ਬੱਚਿਆਂ ਦੇ ਜੋ ਦੌੜਾਂ ਜਾਂ ਛੋਟੇ-ਛੋਟੇ ਬੱਚਿਆਂ ਦੀਆਂ ਜੋ ਗੇਮਾਂ ਹਨ ਉਹ ਕਰਾਈਆਂ ਜਾਣਗੀਆਂ। ਉਸ ਤੋਂ ਉਪਰੰਤ 12 ਵਜੇ ਜੋ ਕਬੱਡੀ ਦੇ ਮੈਚ ਸ਼ੁਰੂ ਹੋਣਗੇ। ਸੋ ਸਾਰੀਆਂ ਸੰਗਤਾਂ ਨੇ ਹੁੰਮ ਹੁਮਾ ਕੇ ਦਰਸ਼ਨ ਦੇਣੇ। ਸੋ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਹੈ। ਸੋ ਉਸ ਤੋਂ ਅਲੱਗਾ 14 ਸਤੰਬਰ ਨੂੰ ਗੁਰੂ ਘਰ ਦੇ ਵਿੱਚ ਛੋਟੇ-ਛੋਟੇ ਬੱਚਿਆਂ ਦਾ ਜੋ ਗੁਰਬਾਣੀ ਮੁਕਾਬਲਾ ਹੈ ਉਹ ਵੀ ਕਰਾਇਆ ਜਾਵੇਗਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ 14 ਤਰੀਕ ਨੂੰ ਗੁਰੂ ਘਰ ਦੇ ਵਿੱਚ ਪਹੁੰਚ ਕੇ ਛੋਟੇ-ਛੋਟੇ ਬੱਚਿਆਂ ਨੂੰ ਲੈ ਕੇ ਪਹੁੰਚੋ, ਸੋ ਜੋ ਗੁਰਬਾਣੀ ਨਾਲ ਜੁੜ ਸਕਣ। ਸੋ 15 ਤਰੀਕ ਨੂੰ ਜੋ ਕਬੱਡੀ ਟੂਰਨਾਮੈਂਟ ਹੈ ਸੰਨ ਜਵਾਨੀ ਪ੍ਰਵਿੰਚਾ ਦੀ ਰੇਸੋ ਦੇ ਵਿੱਚ ਕਰਾਇਆ ਜਾ ਰਿਹਾ। ਸੋ ਸਾਰੀਆਂ ਸੰਗਤਾਂ ਨੇ ਹੁੰਮ ਹੁਮਾ ਕੇ ਦਰਸ਼ਨ ਦੇਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।